ਸਾਹਿਬ ਦੇ ਨੇੜੇ Nagoke Morh, ਵੈਦ ਕਰਮਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਆਪਾਂ ਤਾਂਬੇ ਦੀ ਭਸਮ ਤਿਆਰ ਕਰ ਰਹੇ ਹਾਂ ਤੇ ਤਾਂਬੇ ਦੀ ਭਸਮ ਨੂੰ ਆਪਾਂ ਬਹੁਤ ਸਾਰੀਆਂ ਅੱਗਾਂ ਦੇ ਚੁੱਕੇ ਹਾਂ, ਪਰ ਇਹ ਵੇਖੋ ਹੁਣ ਨਿੰਬੂ ਦਾ ਰਸ ਪਾਇਆ ਵਾ ਤੇ ਇਹ ਰਸ ਜਿਹੜਾ ਵਾ ਨੀਲਾ ਹੋ ਰਿਹਾ ਵਾ। ਤੇ ਜਿੰਨਾ ਚਿਰ ਇਹ ਨੀਲਾ ਹੁੰਦਾ ਵਾ, ਓਨਾ ਚਿਰ ਇਹ ਬਹੁਤ ਹੀ ਕੱਚੀ ਭਸਮ ਆ, ਖਾਣ ਯੋਗ ਨਹੀਂ ਹੁੰਦੀ। ਉਸ ਤੋਂ ਉਪਰੰਤ ਆਪਾਂ ਇਹ ਵੇਖੋ ਕੁੱਜੇ ਦੇ ਵਿੱਚ ਕੱਪੜ ਮਿੱਟੀ ਕਰਕੇ ਪਾਰਦ ਭਸਮ ਤਿਆਰ ਕਰ ਰਹੇ ਹਾਂ। ਤੇ ਇੱਧਰ ਆਪਾਂ ਗੰਧਕ ਸਫੈਦ ਕਰ ਰਹੇ ਹਾਂ, ਜੋ ਕਾਇਆ ਵੀ ਰੰਗੂਗੀ ਤੇ ਮਾਇਆ ਵੀ ਰੰਗੂਗੀ। ਕੀਮੀਆਂ ਵਾਸਤੇ ਵੀ ਇਹ ਬਹੁਤ ਵਧੀਆ ਚੀਜ਼ ਹੈ। ਜਿਹੜੇ ਕੀਮੀਆਂ ਦਾ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਸਫੇਦ ਗੰਧਕ ਜ਼ਰੂਰ ਲੋੜ ਹੁੰਦੀ ਆ। ਉਸ ਤੋਂ ਬਾਅਦ ਸਿੱਕਾ ਭਸਮ ਤਿਆਰ ਕਰ ਰਹੇ ਹਾਂ ਤੇ ਇੱਧਰ ਤਰਬੰਗ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਹਨਾਂ ਤੋਂ ਤੁਹਾਨੂੰ ਭਸਮਾਂ ਬਣਾਉਣ ਵਾਲੇ ਜਿਹੜੇ ਵੈਦ ਆ, ਉਹ ਹੀ ਸਭ ਤੋਂ ਉੱਪਰ ਹੁੰਦੇ ਆ।